ਇੱਕ ਆਮ ਤੌਰ ਤੇ ਪੇਰੈਂਟਸ ਕੀ ਗਲਤੀ ਕਰਦੇ ਆ, ਜਦੋਂ ਬੱਚਾ ਕਲਾਸ ਚੜ੍ਹਦਾ ਤੇ ਉਹ ਆਪ ਉਹਦੀਆਂ ਕਾਪੀਆਂ ਕਿਤਾਬਾਂ ਖਰੀਦਣ ਚਲੇ ਜਾਂਦੇ ਹੈਗੇ ਆ। ਨਹੀਂ, ਬੱਚੇ ਨੂੰ ਨਾਲ ਲੈ ਕੇ ਜਾਓ।
ਬਿਲਕੁਲ।
ਬੱਚੇ ਨੂੰ ਪਸੰਦ ਕਰਨ ਦਿਓ।
ਹੂੰ।
ਮੈਨੂੰ ਯਾਦ ਹੈ, ਇੱਕ ਵਾਰੀ ਇੱਕ ਸਟੇਸ਼ਨਰੀ ਦੀ ਦੁਕਾਨ ਤੇ ਮੈਂ ਖੜਾ ਸੀ, ਉੱਥੇ ਇੱਕ ਲੇਡੀ ਆਈ, ਪਿੰਡ ਦੀ ਸੀ। ਉਸਨੇ ਉਸ ਨੂੰ ਕਿਹਾ ਕਿ ਰਜਿਸਟਰ ਦੇਈਂ। ਉਸ ਦੁਕਾਨਦਾਰ ਨੇ ਪੁੱਛਿਆ ਵੀ ਜਿਲਦ ਵਾਲਾ ਦੇਵਾਂ ਕਿ ਦੂਜਾ ਦੇਵਾਂ? ਉਸਨੇ ਕਿਹਾ ਕੀ ਫਰਕ ਹੈ? ਉਸਨੇ ਉਹ ਦੱਸਿਆ ਵੀ ਉਹਦੀ ਕੀਮਤ ਇੰਨੀ ਹੈ, ਉਹਦੀ ਕੀਮਤ ਇੰਨੀ ਹੈ। ਉਹਨੇ ਆਪਣੇ ਵੱਲੋਂ ਤਾਂ ਮਹਿੰਗਾ ਲੈ ਲਿਆ ਬਈ ਮਹਿੰਗਾ ਲੈ ਲਿਆ ਤਾਂ ਵਧੀਆ ਹੋਣਾ। ਉਹਨੂੰ ਇਹ ਨਹੀਂ ਸੀ ਪਤਾ ਕਿ ਲਾਈਨਾਂ ਵਾਲਾ ਲਵਾਂ ਕਿ ਪਲੇਨ ਲਵਾਂ। ਅੱਛਾ, ਮੈਂ ਉਸ ਲੇਡੀ ਨੂੰ ਪੁੱਛਿਆ, ਮੈਂ ਕਿਹਾ, ਬੀਬੀ, ਕਿਹਦੇ ਵਾਸਤੇ ਚਾਹੀਦੀ ਹੈ? ਕਹਿੰਦੇ, ਮੇਰਾ ਪੋਤਾ ਪੜ੍ਹਦਾ। ਅੱਛਾ, ਮੈਂ ਕਿਹਾ, ਪੋਤੇ ਨੂੰ ਲੈ ਕੇ ਆਉਣਾ ਸੀਗਾ, ਪੋਤਾ ਹੀ ਆਪਣਾ ਰਜਿਸਟਰ ਲੈ ਕੇ ਜਾਊਗਾ, ਠੀਕ, ਤੂੰ ਨਹੀਂ ਲਿਜਾ ਸਕਦੀ, ਕਿਉਂਕਿ ਤੂੰ ਜੇ ਪੜ੍ਹੀ ਹੁੰਦੀ ਫੇਰ ਤੈਨੂੰ ਪਤਾ ਹੋਣਾ ਚਾਹੀਦਾ ਸੀ, ਫੇਰ ਤੂੰ ਪੁੱਛ ਕੇ ਆਉਣਾ ਸੀਗਾ ਵੀ ਕਿੰਨਾ ਵੱਡਾ ਰਜਿਸਟਰ ਲਿਆਵਾਂ, ਕਿੰਨਾ ਉਹਦੇ ਪੇਜ ਹੋਣ ਵਗੈਰਾ ਵਗੈਰਾ। ਜਿਹੜਾ ਹੈਗਾ, ਉਸ ਨੂੰ ਜੋ ਕੰਮ ਕਰ ਸਕਦਾ ਉਹ ਕਰਨ ਦਿਓ। ਜੇਕਰ ਉਹਨੂੰ ਕਰਨ ਦਿਓਗੇ, ਉਹ ਇੰਜੀਨੀਅਰ ਬਣ ਜਾਊਗਾ, ਨਹੀਂ ਤਾਂ ਉਹ ਜਿਹੜਾ ਹੈ ਨਿੱਕੇ ਮੋਟੇ ਕੰਮਾਂ ਦੇ ਵਿੱਚ ਹੀ ਜਿਹੜਾ ਹੈ ਉਹ ਖੱਚਤ ਰਹੂਗਾ।
ਕੱਲ ਪਰਸੋਂ ਮੈਂ ਇੱਕ ਇੰਟਰਵਿਊ ਸੁਣ ਰਹੀ ਸੀ, ਉਹਦੇ 'ਚ ਇੱਕ ਲੇਡੀ ਤੁਹਾਨੂੰ ਮਤਲਬ ਇਹੀ ਲੈਕਚਰ ਕਰ ਰਹੀ ਸੀਗੀ ਕਿ ਤੁਸੀਂ ਚੰਗੇ ਪੇਰੈਂਟਸ ਕਿਵੇਂ ਬਣ ਸਕਦੇ ਹੋ। ਤਾਂ ਉਹਨੇ ਸਭ ਤੋਂ ਪਹਿਲਾ ਸਟੈਪ ਇਹੀ ਦੱਸਿਆ ਕਿ ਤੁਸੀਂ ਚੰਗੇ ਪੇਰੈਂਟਸ ਬਣਨ ਦਾ ਮਤਲਬ ਹੈ ਕਿ ਆਪਣੇ ਨਿਆਣੇ ਨੂੰ ਅੱਠ ਦਸ ਸਾਲ ਦੀ ਉਮਰ ਤੋਂ ਬਾਅਦ ਸਭ ਕੁਝ ਆਪ ਕਰਨ ਦਾ ਮੌਕਾ ਦਿਓ, ਹੈਨਾ? ਤੇ ਉਹ 'ਚ ਉਹਨੇ ਦੱਸਿਆ ਸੀ ਕਿ ਬੱਚੇ ਨੂੰ ਵੀਕ ਬਣਾਉਣ 'ਚ ਸਭ ਤੋਂ ਜ਼ਿਆਦਾ ਹੱਥ ਮਾਵਾਂ ਦਾ ਹੁੰਦਾ, ਕਿਉਂਕਿ ਉਹ ਚੌਦਾਂ ਸਾਲ ਦੇ ਬੱਚੇ ਨੂੰ ਰੋਟੀ ਵੀ ਖਵਾ ਰਹੀਆਂ ਨੇ, ਉਹਦੇ ਕੱਪੜੇ ਵੀ ਪ੍ਰੈਸ ਕਰ ਰਹੀਆਂ ਨੇ, ਉਹਨੂੰ ਬੈਗ ਵੀ ਸਵੇਰੇ ਆਪ ਫੜਾ ਰਹੀਆਂ ਨੇ, ਹਨਾ? ਤੁਸੀਂ ਆਪਣੇ ਆਲੇ ਦੁਆਲੇ ਕਿੰਨੇ ਲੋਕ ਇਦਾਂ ਦੇ ਦੇਖੇ ਹੋਣਗੇ ਵੀ ਜਿਹੜੇ ਪੰਦਰਾਂ ਸੋਲਾਂ ਸਾਲ ਦੇ ਤੱਕ ਵੀ ਉਮਰ ਤੱਕ ਬੱਚੇ ਨੂੰ ਕੁਝ ਵੀ ਆਪ ਨਹੀਂ ਕਰਨ ਦਿੰਦੇ, ਤੇ ਤੁਹਾਨੂੰ ਲੱਗਦਾ ਵੀ ਉਹ ਨਿਆਣਿਆਂ ਦੇ ਅੰਦਰ ਵੱਡੇ ਹੋ ਕੇ ਵੀ ਕੁਝ ਕਮੀਆਂ ਰਹਿ ਜਾਂਦੀਆਂ ਨੇ ਜਿਹੜੀਆਂ ਸਾਨੂੰ ਦੂਜੇ ਜਵਾਕਾਂ ਦੇ ਮੁਕਾਬਲੇ ਜ਼ਿਆਦਾ ਦਿਸਦੀਆਂ ਨੇ?
ਇਹਦੇ ਮੈਂ ਤੁਹਾਨੂੰ ਮਿਸਾਲ ਦਿੰਦਾ ਇੱਕ।
ਹਾਂਜੀ।
ਇੱਕ ਬੱਚਾ ਸੀ।
ਹੂੰ।
ਉਹ ਜਦੋਂ ਸਕੂਲ ਜਾਂਦਾ ਸੀ, ਰਸਤੇ ਵਿੱਚ ਇੱਕ ਹੋਟਲ ਸੀ।
ਹਾਂਜੀ।
ਹੋਟਲ ਉਹਨੂੰ ਚੰਗਾ ਲੱਗਦਾ ਸੀ।
ਹੂੰ।
ਉਸ ਹੋਟਲ ਦੇ ਵਿੱਚ ਆਈਸਕ੍ਰੀਮ ਖਾਣੀ ਚਾਹੁੰਦਾ ਸੀਗਾ।
ਹਾਂਜੀ।
ਤੇ ਮਤਲਬ ਉਹਨੇ ਕਿਸੇ ਨੂੰ ਦੱਸਿਆ ਨਹੀਂ।
ਹੂੰ।
ਉਹਨੇ ਜਿਹੜੇ ਘਰੋਂ ਸਿੱਕੇ ਵਗੈਰਾ ਮਿਲਦੇ ਸੀ ਉਹਨੂੰ ਸਕੂਲ ਵਾਸਤੇ, ਉਹ ਉਹਨੇ ਇਕੱਠੇ ਕਰਨੇ ਸ਼ੁਰੂ ਕੀਤੇ।
ਹੂੰ।
ਦੋ ਮਹੀਨਿਆਂ ਦੇ ਵਿੱਚ ਉਹਨੇ ਜਿੰਨੇ ਕੁ ਸਿੱਕੇ ਇਕੱਠੇ ਕਰ ਲਏ, ਉਸ ਨੂੰ ਲੱਗਿਆ ਕਿ ਹੁਣ ਮੈਂ ਹੋਟਲ ਜਾਣ ਦੇ ਯੋਗ ਹੈਗਾ, ਮੇਰੇ ਕੋਲ ਪੈਸੇ ਹੈਗੇ ਆ। ਉਸ ਤੋਂ ਪਹਿਲਾਂ ਫਿਰ ਉਹਨੇ ਤਿਆਰੀ ਕੀਤੀ। ਤਿਆਰੀ ਕੀ ਕੀਤੀ? ਉਹ ਆਪਣੇ ਬੂਟ ਆਪ ਪਾਲਿਸ਼ ਕਰਨ ਲੱਗ ਪਿਆ ਕਿ ਮੈਂ ਉੱਥੇ ਬੂਟ ਪਾ ਕੇ ਜਾਣਾ ਹੈ, ਬੂਟ ਮੇਰੇ ਪਾਲਿਸ਼ ਹੋਣੇ ਚਾਹੀਦੇ ਆ। ਉਹ ਆਪਣੇ ਜਿਹੜੀ ਕੱਪੜੇ ਸੀਗੇ ਉਹ ਸਕੂਲ ਦੇ ਆਪ ਹੀ ਰਾਤ ਨੂੰ ਰੱਖਣ ਲੱਗ ਪਿਆ ਵੀ ਇਹ ਮੈਂ ਸਵੇਰੇ ਪਾਉਣੇ ਆ। ਕਹਿਣ ਤੋਂ ਭਾਵ ਉਹ ਸਾਰੀਆਂ ਆਪਣੀਆਂ ਚੀਜ਼ਾਂ ਜਿਹੜੀਆਂ ਸਨ ਆਪ ਵਰਤਣ ਦੇ ਯੋਗ ਹੋ ਗਿਆ।
ਹਾਂਜੀ।
ਜਦੋਂ ਯੋਗ ਹੋ ਗਿਆ, ਉਹਨੇ ਵਾਲ ਵਾਹੁਣੇ ਸ਼ੁਰੂ ਕੀਤੇ। ਫਿਰ ਉਹ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਵੇਖਦਾ ਸੀ, ਸ਼ੀਸ਼ੇ ਵਿੱਚ ਵੇਖਦਾ ਸੀ ਕਿ ਮੈਂ ਉੱਥੇ ਜਾਣ ਦੇ ਯੋਗ ਹਾਂ।
ਉੱਥੇ ਜਾਂਦਾ ਉਹ।
ਹਾਂਜੀ।
ਉੱਥੇ ਜਾਂਦਾ ਜਦੋਂ ਤੇ ਵੇਟਰੈਸ ਨੂੰ ਪੁੱਛਦਾ, ਜੇਕਰ ਮੈਂ ਆਈਸਕ੍ਰੀਮ ਕੱਪ ਦੇ ਵਿੱਚ ਲਵਾਂ ਤੇ ਜੇ ਮੈਂ ਆਈਸਕ੍ਰੀਮ ਪਲੇਟ ਦੇ ਵਿੱਚ ਲਵਾਂ, ਕਿੰਨੇ ਪੈਸੇ ਲੱਗਣਗੇ?
ਹੂੰ ਹਾਂਜੀ।
ਉਸਨੇ ਕਿਹਾ ਕਿ ਜੇ ਤੂੰ ਕੱਪ ਵਿੱਚ ਲਵੇਂ ਤਾਂ ਪੰਜਾਹ ਸੈਂਟ ਲੱਗਣਗੇ, ਜੇ ਤੂੰ ਪਲੇਟ ਵਿੱਚ ਲਵੇਂ ਤਾਂ ਪੈਂਤੀ ਸੈਂਟ ਲੱਗਣਗੇ। ਉਸਨੇ ਕਿਹਾ ਕਿ ਮੈਨੂੰ ਤੁਸੀਂ ਪਲੇਟ ਦੇ ਵਿੱਚ ਕਾਫੀ ਆਈਸਕ੍ਰੀਮ ਦਿਓ। ਉਹ ਆਈਸਕ੍ਰੀਮ ਲੈ ਆਈ। ਉਸਨੇ ਕੀ ਕੀਤਾ, ਉਹਦੇ ਆਉਣ ਤੱਕ ਪੈਂਤੀ ਸੈਂਟ ਜਿਹੜੇ ਸੀ ਨਾ, ਉਹ ਇੱਕ ਲਾਈਨ ਵਿੱਚ ਲਾਏ ਹੋਏ ਸੀਗੇ।
ਹਾਂਜੀ।
ਉਹਦੇ ਕੋਲ ਛੋਟੇ ਛੋਟੇ ਸਿੱਕੇ ਹੀ ਸੀਗੇ, ਆਮ ਸਧਾਰਨ ਪਰਿਵਾਰ ਦਾ ਸੀ ਉਹ।
ਹਾਂਜੀ।
ਉਹਨੇ ਕਿਸੇ ਨੂੰ ਦੱਸਿਆ ਵੀ ਨਹੀਂ ਸੀ ਕਿ ਮੈਂ ਕੀ ਕਰ ਰਿਹਾ। ਤੇ ਨਾਲ ਉਸਨੇ ਜਦੋਂ ਉਹ ਚਲਾ ਗਿਆ ਤਾਂ ਉਸਨੇ ਨਾਲ ਪੰਦਰਾਂ ਸੈਂਟ ਜਿਹੜੇ ਸੀਗੇ, ਉਹ ਇੱਕ ਇੱਕ ਸੈਂਟ ਦੇ ਸਿੱਕੇ ਜਿਹੜੇ ਸੀ, ਉਹਨਾਂ ਦੀ ਵੀ ਲਾਈਨ ਲਾਈ ਹੋਈ ਸੀ। ਮਤਲਬ ਉਹ ਟਿਪ ਸੀ।
ਹੂੰ।
ਉਹਨੂੰ ਪਤਾ ਸੀ ਕਿ ਹੋਟਲ ਦੇ ਵਿੱਚ ਟਿਪ ਦੇਣਾ ਹੁੰਦਾ, ਕਿਉਂਕਿ ਜਿਹੜੇ ਬਹਿਰੇ ਹੁੰਦੇ ਆ ਨਾ, ਇਹਨਾਂ ਨੂੰ ਤਨਖਾਹ ਨਹੀਂ ਮਿਲਦੀ, ਇਹਨਾਂ ਦੀ ਟਿਪ ਹੀ ਆਮਦਨ ਹੁੰਦੀ ਹੈ।
ਹੂੰ। ਅੱਛਾ।
ਤੇ ਉਹ ਜਦੋਂ ਚਲਾ ਗਿਆ ਤਾਂ ਉਹ ਵੇਟਰੈਸ ਨੇ ਵੇਖਿਆ ਕਿ ਉਹਨੇ ਬੜੇ ਸਲੀਕੇ ਨਾਲ ਪੈਂਤੀ ਸੈਂਟ ਜਿਹੜੇ ਸੀਗੇ ਉਹ ਲਾਏ ਹੋਏ ਸੀ। ਉਹਨੇ ਬਿੱਲ ਦੇ ਉੱਪਰ ਪੈਂਤੀ ਸੈਂਟ ਜਿਹੜੇ ਸੀ ਰੱਖੇ ਹੋਏ ਸੀਗੇ ਤੇ ਨਾਲ ਉਹਨੇ ਪੰਦਰਾਂ ਸੈਂਟ ਦੀ ਇੱਕ ਲਾਈਨ ਬਣਾਈ ਹੋਈ ਸੀ। ਉਹਦੀਆਂ ਅੱਖਾਂ ਭਰ ਆਈਆਂ, ਮਤਲਬ ਇਮੋਸ਼ਨਲ ਹੋ ਗਈ।
ਹੂੰ। ਹਾਂਜੀ।
ਤੇ ਉਸਨੇ ਉਸ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਉਹ ਜਾ ਚੁੱਕਾ ਸੀ।
ਹੂੰ।
ਤੇ ਉਸਨੇ ਆਪਣੇ ਹੋਰ ਕੁਲੀਗ ਲੇਡੀ ਨੂੰ ਕਿਹਾ ਕਿ ਇਹ ਜਿਹੜਾ ਨਾ, ਇਹ ਵੱਡਾ ਹੋ ਕੇ ਅਮੀਰ ਬਣੇਗਾ, ਕਿਉਂਕਿ ਇਹਦੀਆਂ ਆਦਤਾਂ ਅਮੀਰਾਂ ਵਾਲੀਆਂ।
ਹੂੰ। ਅਮੀਰਾਂ ਵਾਲੀਆਂ ਨੇ, ਬਿਲਕੁਲ।
ਅਸੀਂ ਆਮ ਤੌਰ ਤੇ ਕੀ ਸੋਚਦੇ ਹਾਂ ਕਿ ਮੈਂ ਜਦੋਂ ਅਮੀਰ ਹੋ ਜਾਵਾਂਗਾ ਤਾਂ ਮੇਰੀਆਂ ਆਦਤਾਂ ਚੰਗੀਆਂ ਹੋ ਜਾਣਗੀਆਂ। ਇਵੇਂ ਨਹੀਂ ਹੁੰਦਾ। ਜੇ ਤੁਹਾਡੀਆਂ ਆਦਤਾਂ ਚੰਗੀਆਂ ਹੈਗੀਆਂ, ਤੁਸੀਂ ਤਾਂ ਅਮੀਰ ਬਣੋਗੇ।
ਹੂੰ।
ਬੱਚੇ ਦੇ ਵਿੱਚ ਛੋਟੀ ਉਮਰ ਦੇ ਵਿੱਚ ਚੰਗੀਆਂ ਆਦਤਾਂ ਦੀ ਆਦਤ ਪਾਓ।
ਹਾਂ।